ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਹੋ?
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਬੈਠੇ ਹੋ ਰਾਜੀ ਖੁਸ਼ੀ ਹੋ, ਅਸੀਂ ਵੀ ਠੀਕ ਠਾਕ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਹਰ ਬੈਠੀਆਂ ਭੈਣਾਂ, ਵੀਰ, ਬਜ਼ੁਰਗ, ਮਾਤਾਵਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਅੱਜ ਮੈਂ ਤੁਹਾਨੂੰ ਸਾਡੇ ਭੈਣ ਭਰਾ ਵੀਰ ਜਿਹੜੇ ਬੈਠੇ ਹੁੰਦੇ ਇੱਥੇ, ਉਹਨਾਂ ਨਾਲ ਮੂੰਹ ਰੋਕ ਕਰਾਉਂਗਾ ਵੀ ਆ ਇੱਦਾਂ ਮੇਰੇ ਭੈਣ ਭਰਾ ਸਕੇ ਸੰਬੰਧੀ ਹੈ। ਅਸੀਂ ਬੈਠ ਕੇ ਕਿੱਦਾਂ ਵਿਚਾਰਾਂ ਕਰਦੇ ਆ, ਕਿੱਦਾਂ ਗੱਲਾਂ ਕਰਦੇ ਆ, ਉਦੋਂ ਭੈਣ ਭਰਾ ਬੈਠੇ ਆ, ਉਹਨਾਂ ਦੇ ਕੋਲ ਵੀ ਮੈਂ ਜਾਊਂਗਾ, ਤੁਹਾਨੂੰ ਮੂੰਹ ਖੋਰ ਕਰਾਊਂਗਾ। ਓਨਾ ਚਿਰ ਤੁਸੀਂ ਕਰਮਜੀਤ ਨਾਲ ਭੈਣਾਂ ਗੱਲਬਾਤ ਕਰਨਗੀਆਂ, ਉਸ ਤੋਂ ਬਾਅਦ 'ਚ ਮੈਂ ਚਲਾ ਜਾਵਾਂਗਾ। ਤੇ ਹੋਰ ਠੀਕ ਠਾਕ ਹੋ ਜੀ? ਬਹੁਤ ਬਹੁਤ ਵਧੀਆ ਜੀ, ਬਹੁਤ ਸੋਹਣੇ ਕਮੈਂਟ ਆਉਂਦੇ ਆ, ਤਹਿ ਦਿਲੋਂ ਧੰਨਵਾਦ ਆ ਸਾਰੇ ਭੈਣਾਂ ਭਰਾਵਾਂ ਦਾ। ਬਸ ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ। Zindagi zindabad, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਹਾਡੇ ਭੈਣਾਂ ਭਰਾਵਾਂ ਦੇ ਸੰਯੋਗਾਂ ਦੇ ਨਾਲ ਹੀ ਇੱਥੋਂ ਤੱਕ ਅਸੀਂ ਪਹੁੰਚ ਚੁੱਕੇ ਹਾਂ। ਤੁਹਾਡਾ ਤਹਿ ਦਿਲੋਂ ਧੰਨਵਾਦ ਆ ਜੀ। ਬਾਕੀ ਜੇ ਕੋਈ ਵੀ, ਹਾਂ, ਇੱਕ ਭੈਣ ਨੇ ਕਮੈਂਟ ਜ਼ਰੂਰ ਕੀਤਾ ਸੀਗਾ ਵੀ ਤੁਸੀਂ ਆਪਦਾ ਜ਼ਿੰਦਗੀ ਬਾਰੇ ਦੱਸੋ। ਇਹ ਅਸੀਂ ਅਜੇ ਦੋ ਕੁ ਦਿਨ ਠਹਿਰ ਕੇ ਤੁਹਾਨੂੰ ਦੱਸਾਂਗੇ। ਤੇ ਅੱਜ ਸ਼ਾਮ ਨੂੰ ਮੈਂ
ਇੰਟਰਵਿਊ ਆਉਣ ਵਾਲੀ ਆ, ਉਹਦੇ ਵਿੱਚ ਸਾਰਾ ਕੁਝ ਦੱਸਿਆ ਵਾ।
ਆਉਣ ਵਾਲੀ ਹੈ, ਬਾਅਦ ਵਿੱਚ
ਹਾਂਜੀ, ਤੇ ਉਹ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਜਿੱਦੇ ਵੀ ਇੰਟਰਵਿਊ ਆ ਗਈ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰਾਂਗੇ।
ਹੋਰ ਠੀਕ ਠਾਕ ਹੋ ਜੀ? ਕਮੈਂਟਾਂ ਰਾਹੀਂ ਜ਼ਰੂਰ ਦੱਸਣਾ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਸਾਡਾ ਕਿੱਦਾਂ ਦਾ ਵਲੌਗ ਲੱਗਿਆ, ਸੋਹਣਾ ਲੱਗਿਆ। ਇੱਕ ਅੱਜ ਬੱਚੇ, ਕੱਲ੍ਹ ਦੇ ਬੱਚੇ ਥੋੜ੍ਹੇ ਜਿਹੇ ਢਿੱਲੇ ਸੀ, ਅੱਜ ਨਹੀਂ ਜਾਇਆ ਗਿਆ ਸਕੂਲ ਉਹਨਾਂ ਤੋਂ, ਤੇ ਅਸੀਂ ਤਾਂ ਕਰਕੇ ਉਹ ਰੱਖੇ ਸੀ ਵੀ ਕਈ ਸਾਨੂੰ ਜਾਣ ਦੀ ਫਿਰ ਮੁਸ਼ਕਲ ਹੋ ਜਾਂਦੀ ਹੈ ਵੀ ਬੱਚੇ ਲਿਆਉਣੇ ਆ। ਤੇ ਅਸੀਂ ਟੀਚਰ ਸਾਹਿਬਾਨਾਂ ਨੂੰ ਫੋਨ ਲਾਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਬੱਚੇ ਬਿਮਾਰ ਨੇ, ਨਹੀਂ ਆ ਸਕਦੇ। ਉਹ ਆਂਹਦੇ ਵੀ ਕੋਈ ਗੱਲ ਨਹੀਂ, ਵੀ ਔਨਲਾਈਨ ਸਾਨੂੰ WhatsApp 'ਤੇ ਕਰ ਦਿੰਦੇ ਪੜ੍ਹਾਈ, ਜੋ ਵੀ ਆਪਦਾ ਇਹਨਾਂ ਦਾ ਕੰਮ ਹੁੰਦਾ ਉਹ ਕਰ ਲਓ, ਕੱਲ੍ਹ ਨੂੰ ਜਾਣਗੇ। ਤੇ ਹੁਣ ਕਰਮਜੀਤ ਜੀ ਬੈਠਦੇ ਬੈਠੇ ਸੋਚਦੇ ਆ, ਭੈਣਾਂ ਨਾਲ ਗੱਲਬਾਤ ਕਰ, ਭੈਣਾਂ ਨੇ ਕਿਹਾ ਸੀ ਸੰਗੀ ਦਾ ਨਹੀਂ ਹੁੰਦਾ, ਕਿਸੇ ਗੱਲ 'ਚ ਵੀ ਨਹੀਂ ਸੰਗੀ ਦਾ ਹੁੰਦਾ, ਸੰਗ ਕਾਹਦੀ ਹੈ?
ਇਹ ਚੱਲੇ ਹੁਣ ਦੁੱਧ ਲੈਣ। ਇਹਨਾਂ ਨੇ ਥੋੜ੍ਹਾ ਜਿਹਾ ਦਿਖਾਉਣਗੇ ਉੱਥੋਂ ਫੱਟੇ ਤੋਂ ਕਿਵੇਂ ਜਿੱਥੇ ਬਹਿ ਗਏ ਵਿਹਲੇ ਵਿਹਲੇ ਟਾਈਮ ਜਿੱਥੇ ਜਾ ਕੇ ਬਹਿ ਜਾਂਦੇ ਸਾਰੇ ਜਾਣੇ ਭੈਣ ਭਰਾ ਇਕੱਠੇ ਹੋ ਕੇ ਗੱਲਾਂ ਬਾਤਾਂ ਮਾਰੀ ਜਾਂਦੇ ਆ। ਕਹਿੰਦੇ ਸੀ, ਕਹਿੰਦੇ ਉੱਥੇ ਦਿਖਾ ਕੇ ਲਿਆਉਂ ਜ਼ਰੂਰ। ਮੈਂ ਕਿਹਾ ਦਿਖਾ ਲਿਓ ਕੋਈ ਨਾ। ਕਹਿੰਦੇ ਉੱਥੋਂ ਬਣਾ ਕੇ ਲੈ ਕੇ ਆਉਣਾ ਬਲੌਗ। ਮੈਂ ਜ਼ਰੂਰ ਬਣਾ ਕੇ ਲਿਆਓ। ਹੁਣ ਮੇਰੇ ਭਾਂਡੇ ਬਹੁਤ ਜ਼ਿਆਦਾ ਪਏ ਆ, ਮੈਂ ਭਾਂਡੇ ਧੋਣ ਲੱਗਦੀ ਆ। ਫਿਰ ਅੱਜ ਸਬਜ਼ੀ ਨਹੀਂ ਬਣਾਉਣੀ ਗੀ ਤੇ ਅੱਜ ਹੈਗੀ ਸੀ ਤੇ ਰੋਟੀਆਂ ਲਾਉਂਦੀ ਵੀ ਮੈਂ ਜ਼ਰੂਰ ਦਿਖਾਉਂਗੀ। ਉਦੋਂ ਨੂੰ ਦੁੱਧ ਲੈ ਆਉਣਗੇ। ਹਾਂਜੀ, ਇਹ ਚੱਲੇ ਆ ਹੁਣ ਦੁੱਧ ਲੈਣ। ਮੈਂ ਧੋਣੀ ਆ ਭਾਂਡੇ, ਥੋੜ੍ਹੇ ਜਿਹੇ ਪਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੱਲ੍ਹ ਸਕੂਲ ਜਾਓਗੇ?
ਹਾਂ।
ਪੱਕੀ ਗੱਲ ਹੈ? ਮੂੰਹ ਨਹੀਂ ਡੱਟਣਾ, ਮੂੰਹ ਐ ਨਹੀਂ ਕਹੀਦਾ ਹੁੰਦਾ। ਬੋਲੀ ਸਹੀ ਗੱਲ ਕਰੀ ਜਾਂਦੀ। ਜਿਵੇਂ ਮੈਂ ਤਾਂ ਸਵਾਲ ਪੁੱਛੂੰਗਾ ਉੱਦਾਂ ਹੀ ਤੁਸੀਂ ਜਵਾਬ ਦੇਣਾ। ਤੁਸੀਂ ਕੱਲ੍ਹ ਸਕੂਲ ਜਾਓਗੇ?
ਹਾਂ।
ਪੱਕੀ ਗੱਲ ਆ?
ਹਾਂ।
ਜੇ ਨਾ ਗਏ ਫਿਰ ਕੁੱਟ ਪਊ। ਓਕੇ, ਵੈਰੀ ਗੁੱਡ, ਠੀਕ ਹੈ ਜੀ। ਆ ਜੀ ਸਾਡੇ ਪਿੰਡ ਨੂੰ, ਪਿੰਡ ਤੋਂ ਬਾਘੇ ਪੁਰਾਣੇ ਨੂੰ ਟੈਂਪੂ ਚੱਲਦੇ ਆ ਜੀ। ਤੇ ਮੈਂ ਚੱਲਿਆ ਜੀ ਹੁਣ ਫੱਟੇ ਤੇ, ਜਿੱਥੇ ਮੇਰੇ ਭੈਣ ਭਰਾ ਬੈਠੇ ਹੁੰਦੇ ਆ, ਤੇ ਮੈਂ ਉਹਨਾਂ ਕੋਲੇ ਚੱਲਿਆ ਜੀ।
ਥੋੜ੍ਹੇ ਜਿਹੇ ਭਾਂਡੇ ਪਏ ਸੀ, ਹੁਣ ਮੈਂ ਭਾਂਡੇ ਧੋਣੀ ਆ, ਫਿਰ ਮੈਂ ਦਿਖਾਊਂ ਰੋਟੀ ਲਾਉਂਦੀ। ਹਾਂਜੀ, ਇਹ ਰੋਟੀ ਕਵੇਲਾ ਹੀ ਹੋ ਜਾਂਦਾ ਰੋਜ਼। ਅੱਜ ਬੱਚੇ ਠੀਕ ਨਹੀਂ ਸੀਗੇ, ਅੱਜ ਵੀ ਨਹੀਂ ਗਏ ਸਕੂਲ, ਠੀਕ ਨਹੀਂ ਸੀਗੇ, ਬੁਖਾਰ ਹੀ ਨਹੀਂ ਹਟਦਾ ਲੈਣੋਂ। 2-3 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ ਬੱਚਿਆਂ ਨੂੰ, ਹਜੇ ਤੱਕ ਬੁਖਾਰ ਨਹੀਂ ਹਟਿਆ ਚੜ੍ਹਨੋਂ। ਦਵਾਈ ਦੇਈ ਜਾਂਦੇ ਆ ਜੀ।
ਅੱਜ ਨਹੀਂ ਜਾਣਾ ਦੁਕਾਨ ਤੇ?
ਕਿਆ?
ਸਾਬਣ ਮੁੱਕੀ ਆ।
ਕੱਲ ਨੂੰ ਸਹੀ।
ਹੁਣ ਮੈਂ ਰੋਟੀ ਲਾਉਂਦੀ ਦਿਖਾਉਂਗੀ। ਰੋਟੀ ਲਾਉਣ ਲੱਗਣਾ, ਇੱਕ ਵੇਲਾ ਹੋ ਗਿਆ ਅੱਜ ਤਾਂ ਵਾਹਵਾ। ਹੋਰ ਸਾਰੇ ਭੈਣ ਭਰਾ, ਤੁਸੀਂ ਸਾਰੇ ਜਾਣੇ ਠੀਕ ਹੋ? ਵਧੀਆ। ਸਾਰਿਆਂ ਦੇ ਕਮੈਂਟ ਬਹੁਤ ਸੋਹਣੇ ਆਉਂਦੇ ਆ, ਵਧੀਆ ਵਧੀਆ ਪਾਉਂਦੇ ਤੁਸੀਂ, ਵਧੀਆ, ਬਹੁਤ ਧੰਨਵਾਦ ਆ ਤੁਹਾਡਾ। ਤੁਸੀਂ ਦੁੱਧ ਲਿਆ?
ਹੂੰ।
ਦੁੱਧ ਲੈਣ ਵੀ ਜਾਣਾ ਹੋਊਗਾ ਹਜੇ।
ਮੈਂ ਜੀ ਗਿਆ ਸੀਗਾ ਉੱਥੇ ਫੱਟੇ ਤੇ, ਤੇ ਕੁਝ ਵੀਰ ਭਰਾ ਕਹਿੰਦੇ ਕੱਲ੍ਹ ਨੂੰ ਸਹੀ, ਤੇ ਅੱਜ ਕੰਮ ਜਿਹਾ ਸੀਗਾ ਉਹਨਾਂ ਨੂੰ ਤੇ ਚਲੇ ਗਏ ਉਹ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਵੀ ਮੈਂ ਕੱਲ੍ਹ ਨੂੰ ਜ਼ਰੂਰ ਵਿਖਾਵਾਂਗਾ। ਹੋਰ ਸਾਰੇ ਮੇਰੇ ਭੈਣ ਭਰਾ ਠੀਕ ਨੇ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਰੱਖੇ। ਹੁਣ ਕਰਮਜੀਤ ਲਾਉਂਦੀ ਰੋਟੀਆਂ, ਤੁਸੀਂ ਰੋਟੀਆਂ ਆ ਕੇ ਛਕੋ ਲੰਗਰ ਪ੍ਰਸ਼ਾਦਾ। ਆ ਹੁਣ ਚੱਲ ਪਿਆ ਵਧੀਆ।
ਕੀ?
ਆਹ ਹੁਣ ਤਾਂ ਨਹੀਂ ਇਹ ਫੜ ਫੜ ਕਰਦਾ।
ਨਹੀਂ ਨਹੀਂ, ਵਧੀਆ ਚੱਲਦਾ।
ਇਹਦਾ ਮਾੜਾ ਕਚਰਾ ਕੁਚਰਾ ਹੀ ਅੜਿਆ ਲੱਗਦਾ ਮੈਨੂੰ। ਲਓ ਤੁਸੀਂ ਛਾਣੋ ਆਟਾ ਤੇ ਲਾ ਲਓ ਰੋਟੀਆਂ। ਨਾਲੇ ਭੈਣਾਂ ਨੂੰ ਵੀ ਸੱਦਾ ਪੱਤਰ ਦੇ ਦੀ ਵੀ ਅੱਜ ਭੈਣੋ।
ਹੁਣ ਮੈਂ ਲਾਉਣ ਲੱਗੀ ਰੋਟੀ। ਕਵੇਲਾ ਹੀ ਹੋ ਗਿਆ, ਬੱਚਿਆਂ ਦੇ ਨਾਲ ਹੋ ਹੀ ਜਾਂਦਾ ਕਵੇਲਾ। ਬੱਚੇ ਨਹਾਉਣ ਲੱਗ ਗਏ ਸ਼ਾਮ ਦੇ ਟਾਈਮ ਤੇ, ਤਾਂ ਕਰਕੇ ਕਵੇਲਾ ਹੀ ਹੋ ਗਿਆ।
ਆਹ ਤਾਂ ਫੜਾ ਕੇ ਆਉਣ ਵਾਲਾ ਜੀ।
ਹਾਂ, ਇਹ ਵੀ ਫੜਾਏ। ਦੁੱਧ ਲੈ ਲੈ ਆਏ ਦੁੱਧ?
ਹੋਰ ਇਹਨੂੰ ਰੱਖਦਾ, ਰਾਤ ਨੂੰ ਭੁੱਲ ਨਾ ਜਾਵਾਂ।
ਹੈਂ?
ਰਾਤ ਨੂੰ ਭੁੱਲ ਨਾ ਜਾਵਾਂ।
ਹਾਂ ਹਾਂ, ਰੱਖ ਦੇ। ਹਾਂ।
ਐਸੇ ਜੀ ਸੀ ਨਾ।
ਹਾਂ, ਇਸੇ ਕਿਟਲੀ ਚ ਦੁੱਧ। ਹੋਰ ਆ ਜਾਓ ਸਾਰੇ ਜਾਣੇ ਭੈਣੇ, ਰੋਟੀ ਖਾ ਲਓ। ਠੀਕ ਹੈ ਸਾਰੇ ਜਾਣੇ ਤੁਸੀਂ?
ਹੋਰ ਜਿੱਦਾਂ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹੋਏ ਆ, ਜੁੜ ਵੀ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ। ਤੇ ਤੁਹਾਡੇ ਸੰਯੋਗਾਂ ਨਾਲ ਹੀ ਅਸੀਂ ਇੱਥੋਂ ਤੱਕ ਪਹੁੰਚ ਚੁੱਕੇ ਆ। ਬਹੁਤ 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 ਤਹਿ ਦਿਲੋਂ ਧੰਨਵਾਦ। ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਨਗਰ ਖੇੜੇ ਤੋਂ ਵੀ ਬਹੁਤ ਬਹੁਤ ਧੰਨਵਾਦ। ਮੇਰੇ ਨੌਜਵਾਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਆ ਜੀ। ਬਾਕੀ ਭੈਣ ਭਰਾਵੋ, ਬੰਦਾ ਉਦੋਂ ਹੀ ਸੋਹਣਾ ਲੱਗਦਾ ਜਦੋਂ ਚਾਰ ਭੈਣ ਭਾਈ ਖੜੇ ਹੋਣ, ਉਹਨਾਂ ਦੇ ਬਰਾਬਰ ਖੜਾ ਹੋਵੇ, ਠੀਕ ਹੈ ਕਿ ਨਾ? ਉਹ ਵੀ ਬਹੁਤ ਸੋਹਣਾ ਲੱਗਦਾ। ਪਰਮਾਤਮਾ ਇੱਦਾਂ ਹੀ ਤੁਹਾਡੇ ਪਰਿਵਾਰਾਂ ਨੂੰ ਤੰਦਰੁਸਤੀ ਦੇਵੇ।
ਆ ਕੱਢਣਾ ਪਊਗਾ ਕਿ ਹੋਰ?
ਹਾਂ, ਘਿਓ ਕੱਢਣ ਵਾਲਾ।
ਲਿਆਵਾਂ ਚੱਕ ਕੇ?
ਕੋਈ ਨਹੀਂ, ਥੋੜਾ ਥੋੜਾ ਲਾਉਣਾ।
ਪਹਿਲਾਂ ਅੱਜ ਬੱਚਿਆਂ ਨੂੰ ਖਵਾਈ ਰੋਟੀ। ਉਹ ਮੁੜ ਕੇ ਨਾ ਅੱਡੋ ਅੱਡੀ ਲੜੀ ਜਾਂਦੇ ਆ।
ਬੱਚੇ ਟਾਈਮ ਨਾਲ ਮੁੜ ਕੇ ਸੌਂ ਜਾਂਦੇ ਆ, ਪਹਿਲਾਂ ਉਹਨਾਂ ਨੂੰ ਹੀ ਖਵਾ ਦੇਣੀ ਆ ਰੋਟੀ।
ਮੁੜ ਕੇ ਹੋਰ ਸਾਰੇ ਭੈਣਾਂ ਭਰਾਵਾਂ ਠੀਕ ਠਾਕ ਹੋ? ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਜ਼ਰੂਰ ਕਮੈਂਟ ਕਰਕੇ ਦੱਸਣਾ ਵੀਰੇ ਵੀ ਕਿੱਦਾਂ ਸਾਡਾ ਬਲੌਗ ਲੱਗਿਆ, ਹਨਾ। ਬਾਕੀ ਤੁਸੀਂ ਸੁਝਾਅ ਵੀ ਦਿੰਦੇ ਰਹੋ, ਅਸੀਂ ਉਸੇ ਤਰ੍ਹਾਂ ਹੀ ਚੱਲਾਂਗੇ। ਬਾਕੀ ਜੋ ਪ੍ਰੋਗਰਾਮ ਗਾਂਹ ਹੋਇਆ ਉਹ ਅਸੀਂ ਉਹ ਤੁਹਾਨੂੰ ਦੱਸਾਂਗੇ। ਆਜੋ ਵੀਰ, ਭੈਣ, ਭਰਾ, ਬਜ਼ੁਰਗ, ਮਾਤਾਵਾਂ, ਆਜੋ ਜੀ, ਤੁਸੀਂ ਪ੍ਰਸ਼ਾਦਾ ਛਕ ਲਓ। ਤਦ ਤੱਕ ਅਸੀਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ। ਸਾਰੇ ਭੈਣਾਂ ਦਾ, ਭਰਾਵਾਂ ਦਾ ਬਹੁਤ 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 ਧੰਨਵਾਦ।
ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਸਾਡੇ ਚੈਨਲ ਨੂੰ ਜ਼ਰੂਰ, ਹਾਂਜੀ,
ਇਸ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਡੇ ਹੌਸਲੇ ਦੇ ਨਾਲ ਹੀ ਗਾਂਹ ਵਧਣਾ।
ਸ਼ੇਅਰ ਕਮੈਂਟ ਜ਼ਰੂਰ ਕਰਿਓ, ਜ਼ਰੂਰ ਸਬਸਕ੍ਰਾਈਬਰ ਕਰਿਓ ਜਿਹੜੇ ਨਵੇਂ ਭੈਣ ਭਰਾ ਜੁੜਦੇ ਆ।
ਜ਼ਰੂਰ ਕਰਿਓ ਜੀ।
ਤੁਹਾਡਾ ਸਹਿਯੋਗ ਬਹੁਤ ਜ਼ਿਆਦਾ ਆ, ਆਈਂ ਸਹਿਯੋਗ ਦਿੰਦੇ ਰਹੋ ਭੈਣ ਭਰਾ ਸਾਰੇ ਜਾਣੇ। ਧੰਨਵਾਦ ਜੀ,
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ। ਤਦ ਤੱਕ ਜੀ ਧੰਨਵਾਦ।
ਧੰਨਵਾਦ।